ਮੇਅਰ ਇਲੈਕਸ਼ਨ ਤੋਂ ਬਾਅਦ ਹੁਣ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੁੰਦੀ ਹੈ ਔਰ ਤਿੰਨ ਹਫ਼ਤਿਆਂ ਦਾ ਟਾਈਮ ਜਿਹੜਾ ਉਹ ਅਦਾਲਤ ਵੱਲੋਂ ਸੁਣਾ ਦਿੱਤਾ ਜਾਂਦਾ ਔਰ ਯੂਟੀ ਕਾਉਂਸਲ ਨੂੰ ਨੋਟਿਸ ਜਾਰੀ ਕੀਤਾ ਕਿ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਜਵਾਬ ਜਿਹੜਾ ਉਹ ਆਪਣਾ ਦਾਖਲ ਕਰਨ। ਆਮ ਆਦਮੀ ਪਾਰਟੀ ਵੱਲੋਂ ਫੈਰੀ ਸੋਫਤ ਜਿਹੜੇ ਪੇਸ਼ ਹੋਏ ਸੀ, ਗੱਲਬਾਤ ਕਰਦੇ ਹਾਂ। ਫੈਰੀ ਜੀ, ਕਿਸ ਤਰੀਕੇ ਦੀ ਕਾਰਵਾਈ ਔਰ ਦੂਸਰੀ ਤਰਫ ਕੱਲ ਜੋ ਬਣਿਆ, ਕਿਵੇਂ ਦੇਖਦੇ ਹੋ ਸਾਰਾ ਕੁਝ?
ਦੇਖੋ, ਜਿਹੜਾ ਜਿਸ ਤਰੀਕੇ ਨਾਲ ਕੱਲ ਮੇਅਰ ਦੀ ਚੁਣਾਵ ਹੋਈ, ਜਿਸ ਤਰੀਕੇ ਨਾਲ ਬੀਜੇਪੀ ਦੇ ਮੇਅਰ ਕੈਂਡੀਡੇਟ ਨੂੰ ਟੈਂਪਰਿੰਗ ਕਰਕੇ ਪ੍ਰੀਜ਼ਾਈਡਿੰਗ ਆਫੀਸਰ ਵੱਲੋਂ ਜਿਤਾਇਆ ਗਿਆ ਹੈ, ਤੇ ਉਸ ਸਾਰੇ ਪ੍ਰੋਸੈਸ ਨੂੰ ਅਸੀਂ ਇੱਥੇ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਸੀ ਤੇ ਨਾਲ ਹੀ ਅਸੀਂ ਕੋਰਟ ਦੇ ਵਿੱਚ ਜਿਹੜੀ ਇੰਟਰਿਮ ਮੰਗ ਕੀਤੀ ਸੀ ਕਿ ਜਿਹੜਾ ਵੀ ਰਿਕਾਰਡ ਹੈ, ਜੋ ਕੱਲ ਦੇ ਇਲੈਕਸ਼ਨ ਦਾ ਰਿਕਾਰਡ ਹੈ ਤੇ ਵੀਡੀਓਗ੍ਰਾਫੀ ਜਿਹੜੀ ਹੈ, ਉਸ ਨੂੰ ਪ੍ਰੀਜ਼ਰਵ ਕੀਤਾ ਜਾਵੇ ਤੇ ਨਾਲ ਹੀ ਇੱਕ ਐਸਆਈਟੀ ਫਾਰਮ ਕੀਤੀ ਜਾਵੇ ਜਿਹੜੀ ਕਿ ਇਸ ਸਾਰੇ ਪ੍ਰੋਸੈਸ ਨੂੰ ਕ੍ਰਿਮੀਨਲ ਐਸਪੈਕਟ ਨਾਲ ਦੇਖਣ ਤੇ ਜਾਂਚ ਕਰਨ, ਇਨਵੈਸਟੀਗੇਟ ਕਰਨ ਤੇ ਜਿਹੜੀ ਟੈਂਪਰਿੰਗ ਹੋਈ ਹੈ ਉਸ ਦੇ ਉੱਤੇ ਕ੍ਰਿਮੀਨਲ ਐਕਸ਼ਨ ਉਹਨਾਂ ਉੱਤੇ ਲੈਣ। ਤੇ ਕੋਰਟ ਨੇ ਉਸ ਦਾ ਸੰਗਿਆਨ ਲੈਂਦੇ ਹੋਏ ਅੱਜ ਨੋਟਿਸ ਇਸ਼ੂ ਕੀਤਾ ਤੇ ਛੱਬੀ ਤਰੀਕ ਤੱਕ ਉਹਨਾਂ ਨੂੰ ਰਿਪਲਾਈ ਫਾਈਲ ਕਰਨ ਲਈ ਆਰਡਰ ਕੀਤਾ।
ਫੈਰੀ ਜੀ, ਜਿਵੇਂ ਦੇਖਦੇ ਹਾਂ ਵੀ ਕੱਲ ਜੋ ਹੋਇਆ ਔਰ ਉਸ ਤੋਂ ਬਾਅਦ ਪ੍ਰੈਜ਼ੀਡੈਂਟ ਅਫਸਰ ਨਾਲ ਗੱਲਬਾਤ ਹੋਈ ਤਾਂ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਜਿਹੜੇ ਕਾਉਂਸਲਰ ਸੀਗੇ ਉਹਨਾਂ ਨੇ ਜ਼ਬਰਦਸਤੀ ਜਿਹੜੇ ਬੈਲਟ ਪੇਪਰ ਸੀ ਉਹਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਹਨੂੰ ਛੁਡਾਉਣ ਦੇ ਮਾਧਿਅਮ ਨਾਲ ਇਹ ਸਾਰਾ ਕੁਝ ਹੋਇਆ।
ਕੱਲ ਮੈਂ ਵੀ ਉਹਨਾਂ ਦਾ ਇੰਟਰਵਿਊ ਸੁਣ ਰਿਹਾ ਸੀ ਅਨਿਲ ਮਸੀਹ ਜੀ ਦਾ, ਤੇ ਉਹਨਾਂ ਨੇ ਕਿਹਾ ਕਿ ਮੈਂ ਜਦੋਂ ਕਾਊਂਟਿੰਗ ਕਰਨ ਤੋਂ ਬਾਅਦ ਕੈਂਡੀਡੇਟ ਜਿਹੜੇ ਕਾਊਂਟਿੰਗ ਏਜੰਟ ਸੀ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਬੁਲਾ ਕੇ ਕਿਹਾ ਕਿ ਆਪਣੀ ਆਬਜੈਕਸ਼ਨਸ ਨੇ, ਆਹ ਚੈੱਕ ਕਰ ਲਓ। ਸਾਰਾ ਪ੍ਰੋਸੈਸ ਲਾਈਵ ਟੈਲੀਕਾਸਟ ਚੱਲ ਰਿਹਾ ਸੀ। ਜਿਵੇਂ ਹੀ ਉਹ ਅਨਾਉਂਸ ਕਰਦੇ ਨੇ ਤੇ ਸਾਰਾ ਆਡੀਓ ਵੀ ਉਹਨਾਂ ਦਾ ਸੁਣਾਈ ਦੇ ਰਿਹਾ ਸੀ, ਜਿਵੇਂ ਹੀ ਉਹ ਅਨਾਉਂਸ ਕਰਦੇ ਨੇ ਕਿ ਇੰਨੀ ਵੋਟਸ ਇਨਵੈਲਿਡ ਨੇ, ਇਹ ਬੀਜੇਪੀ ਨੂੰ ਇੰਨੀ ਤੇ ਬੀਜੇਪੀ ਕੈਂਡੀਡੇਟ ਨੂੰ ਮੇਅਰ ਜੇਤੂ ਕਰਾਰ ਕਰਕੇ, ਇਮੀਡੀਏਟਲੀ ਮੇਅਰ ਦੇ ਜਿਹੜੇ ਉਹਨਾਂ ਦੇ ਜਿਹੜੇ ਕੈਂਡੀਡੇਟ ਸੀ ਬੀਜੇਪੀ ਦੇ, ਆ ਕੇ ਚੇਅਰ ਤੇ ਬੈਠ ਜਾਂਦੇ ਤੇ ਉਹਨਾਂ ਨੂੰ ਚੇਅਰ ਤੇ ਬਿਠਾ ਦਿੰਦੇ ਨੇ। ਇਸ ਸਾਰੇ ਪ੍ਰੋਸੈਸ ਦੇ ਵਿੱਚ ਕਦੋਂ ਬੁਲਾਇਆ ਗਿਆ, ਕਦੋਂ ਕਿਹਾ ਗਿਆ ਕਿ ਆ ਕੇ ਇਹ ਆਬਜੈਕਸ਼ਨਸ ਨੇ? ਦੇਖੋ, ਜਿਹੜਾ ਪ੍ਰੋਸੈਸ ਹੁੰਦਾ ਹੈ, ਪਿਛਲੇ ਸਾਲਾਂ ਦੇ ਵਿੱਚ ਵੀ ਜਿੰਨੀ ਵਾਰ ਵੀ ਇਲੈਕਸ਼ਨ ਹੁੰਦੇ ਸੀਗੇ, ਪ੍ਰੋਸੈਸ ਫੋਲੋ ਇਹ ਹੁੰਦਾ ਸੀ ਕਿ ਜਿਹੜੇ ਕਾਊਂਟਿੰਗ ਏਜੰਟ ਨੇ, ਜਿਨ੍ਹਾਂ ਨੂੰ ਅਪੁਆਇੰਟ ਕੀਤਾ ਜਾਂਦਾ ਸੀ, ਉਹਨਾਂ ਨੂੰ ਜਿਸ ਟਾਈਮ ਪ੍ਰੀਜ਼ਾਈਡਿੰਗ ਆਫੀਸਰ ਕਾਊਂਟਿੰਗ ਸ਼ੁਰੂ ਕਰਦਾ ਤੇ ਉਹਨਾਂ ਨੂੰ ਸਾਹਮਣੇ ਨਾਲ ਖੜੇ ਕਰਦੇ ਨੇ। ਜਿਵੇਂ ਹੀ ਵੋਟਸ ਇੱਕ ਇੱਕ ਖੁੱਲਦੀ ਆ, ਉਹਨਾਂ ਨੂੰ ਦਿਖਾਉਂਦੇ ਨੇ, ਕੋਈ ਆਬਜੈਕਸ਼ਨ ਤਾਂ ਨਹੀਂ। ਦੋਨੋਂ ਪਾਰਟੀਆਂ ਚੈੱਕ ਕਰਦੀਆਂ ਨੇ ਜਾਂ ਜਿੰਨੇ ਵੀ ਕੈਂਡੀਡੇਟਸ ਹੁੰਦੇ ਨੇ ਉਹਨਾਂ ਦੇ ਏਜੰਟਸ, ਉਹ ਚੈੱਕ ਕਰਦੇ ਨੇ। ਜੇ ਕੋਈ ਆਬਜੈਕਸ਼ਨ ਹੁੰਦੀ ਆ, ਉਸ ਵੋਟ ਨੂੰ ਸਾਈਡ ਤੇ ਰੱਖ ਦਿੱਤਾ ਜਾਂਦਾ। ਜਿਹੜੀ ਵੋਟਸ ਜਿਹੜੀਆਂ ਠੀਕ ਹੁੰਦੀਆਂ, ਉਹਨਾਂ ਨੂੰ ਉਸ ਤਰੀਕੇ ਨਾਲ ਜਿਸ ਦੀ ਕੈਂਡੀਡੇਟ ਨੂੰ ਵੋਟ ਪਈ ਹੈ, ਉਧਰ ਵੋਟ ਨੂੰ ਰੱਖ ਦਿੱਤਾ ਜਾਂਦਾ ਉਸ ਬਾਕਸ ਦੇ ਵਿੱਚ। ਇੱਥੇ ਜਦੋਂ ਅਸੀਂ ਪਹਿਲਾਂ ਤਾਂ ਇਹ ਆਬਜੈਕਟ ਕੀਤਾ ਕਿ ਜਿਹੜੇ ਕਾਊਂਟਿੰਗ ਏਜੰਟਸ ਨੇ ਉਹਨਾਂ ਨੂੰ ਸਾਹਮਣੇ ਖੜਾ ਕੀਤਾ ਵੀ ਸਾਹਮਣੇ ਆ ਕੇ ਖੜਨ, ਪਹਿਲਾਂ ਤਾਂ ਉਸ ਚੀਜ਼ ਤੋਂ ਇਨਕਾਰ ਕਰਤਾ। ਉਸ ਤੋਂ ਬਾਅਦ ਜਿਸ ਤਰੀਕੇ ਨਾਲ ਆਪਣਾ ਵੀਡੀਓ ਦੇ ਵਿੱਚ ਵੀ ਦੇਖ ਰਹੇ ਸੀ ਕਿਸ ਤਰੀਕੇ ਨਾਲ ਉਹ ਕਦੇ ਕਿਸੇ ਬਾਕਸ ਦੇ ਵਿੱਚ ਰੱਖ ਦਿੰਦੇ ਸੀ, ਕਦੇ ਕਿਸੇ ਬਾਕਸ ਦੇ ਵਿੱਚ। ਜਿਵੇਂ ਹੀ ਉਧਰ ਸੋਲਾਂ ਪੂਰਾ ਹੋਈਆਂ, ਇੱਧਰ ਬਾਰਾਂ ਹੋਈਆਂ, ਕਾਊਂਟ ਕੀਤੀਆਂ, ਅੱਠ ਨੇ, ਚਲੋ ਜੀ ਉਹ ਜੇਤੂ ਕਲੀਅਰ ਕਰਤੇ। ਮਤਲਬ ਡੈਮੋਕ੍ਰੇਸੀ ਦਾ ਬੜਾ ਅਨਫੋਰਚੂਨੇਟ ਇਨਸੀਡੈਂਟ ਸੀਗਾ।
ਜਿਹੜਾ ਇੰਡੀਆ ਦੇ ਵਿੱਚ I guess first time ਹੋਇਆ ਹੋਏਗਾ, ਤੇ ਉਸ ਨੂੰ ਹੁਣ ਅਸੀਂ ਇਸ ਨੂੰ ਚੈਲੰਜ ਕੀਤਾ ਹਾਈ ਕੋਰਟ ਦੇ ਵਿੱਚ। ਦੇਖੋ ਨੈਕਸਟ ਡੇਟ ਦੇ ਉੱਤੇ ਕੀ ਬਣਦਾ।
ਲੇਕਿਨ ਫਿਰ ਇੱਕ ਵਾਰ ਗੱਲ ਜਿਹੜੀ ਇਲੈਕਸ਼ਨਸ ਤੇ ਆ ਜਾਂਦੀ, ਤੁਸੀਂ ਇਹ ਵੀ ਕਿਹਾ ਇਲੈਕਸ਼ਨ ਜਿਹੜੀਆਂ ਦੁਬਾਰਾ ਕੰਡਕਟ ਕਰਾਈਆਂ ਜਾਣ, ਫਿਰ ਅਦਾਲਤ ਦਾ ਰੁਖ ਜਿਹੜਾ ਉਹ ਦੂਸਰੀ ਤਰਫ ਜਾਂਦਾ ਹੋਇਆ ਨਜ਼ਰ ਆਉਂਦਾ, ਕਿਵੇਂ ਦੇਖਦੇ ਹੋ ਇਸ ਨੂੰ?
ਨਹੀਂ, ਕੋਰਟ ਨੇ ਸਿਰਫ ਇਹੀ ਕਿਹਾ ਹੈ ਕਿ ਜਿਹੜੀ ਦੂਸਰੀ ਪਾਰਟੀ ਹੈ ਕਿ ਉਹਨਾਂ ਦਾ ਵੀ ਪੱਖ ਜਿਹੜਾ ਵੀ ਸੁਣਨਾ ਜ਼ਰੂਰੀ ਹੈ, ਕਿ ਇਸ ਦੇ ਵਿੱਚ ਵੀ ਦੂਸਰੀ ਪਾਰਟੀ ਦਾ ਪੱਖ ਸੁਣਨਾ ਜ਼ਰੂਰੀ ਹੈ, ਤੇ ਉਹਨਾਂ ਨੂੰ ਰਿਪਲਾਈ ਫਾਈਲ ਕਰਨ ਲਈ ਟਾਈਮ ਦਿੱਤਾ ਗਿਆ। ਤੇ ਕੋਰਟ ਨੇ ਕਿਹਾ ਕਿ ਇਹ ਮੈਂ ਨੈਕਸਟ ਡੇਟ ਦੇ ਉੱਤੇ ਸਾਰਾ ਜੋ ਕੁਝ ਵੀ ਤੁਹਾਡੀ ਪਲੀਡਿੰਗਸ ਹੈ, ਉਹਨਾਂ ਦੀ ਪਲੀਡਿੰਗ ਹੈ, ਪਲੱਸ ਜੋ ਵੀਡੀਓਜ਼ ਹੈ, ਉਹਨਾਂ ਦੇ ਉੱਤੇ ਸੰਗਿਆਨ ਉਸ ਟਾਈਮ ਦੇ ਉੱਤੇ ਪ੍ਰੋਪਰ ਲਵਾਂਗਾ।
ਲੇਕਿਨ ਜਦੋਂ ਹੁਣ ਮੇਅਰ ਉਹਨਾਂ ਨੇ ਆਪਣਾ ਉੱਥੇ ਲਗਾ ਦਿੱਤਾ, ਹੁਣ ਉਹ ਪੂਰਾ ਅਫੀਸ਼ੀਅਲ ਅਨਾਉਂਸ ਕੀਤਾ ਗਿਆ ਹਾਲੇ ਤੱਕ ਜਾਂ ਕਿਵੇਂ ਦੇਖਦੇ ਹੋ ਸਰ? ਕਿਉਂਕਿ ਉਹ ਉਹੀ ਕੰਮ ਕਰ ਸਕੇਗਾ ਮੇਅਰ ਵਾਲੇ ਜਿੰਨੀ ਦੇਰ ਤੱਕ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ।
ਦੇਖੋ, ਜਿਸ ਤਰੀਕੇ ਨਾਲ ਇਹਨਾਂ ਨੇ ਚੁਣਾਵ ਕੀਤੀ ਹੈ ਮੇਅਰ ਦੀ, ਹਜੇ ਤੱਕ ਤਾਂ ਸਾਨੂੰ ਕੋਈ ਇਨਫੋਰਮੇਸ਼ਨ ਹੀ ਨਹੀਂ ਦਿੱਤੀ ਗਈ ਤੇ ਨਾ ਹੀ ਕੋਈ ਰਿਕਾਰਡ ਵਗੈਰਾ ਕੁਝ ਵੀ ਮੁਹੱਈਆ ਕਰਾਇਆ ਗਿਆ, ਤੇ ਸਾਡੀ ਇਸ ਟਾਈਮ ਨੌਲੇਜ ਦੇ ਵਿੱਚ ਨਹੀਂ ਹੈ, ਨਾ ਅੱਜ ਕੋਰਟ ਦੇ ਵਿੱਚ ਉਹਨਾਂ ਨੇ ਕੁਝ ਪ੍ਰੋਡਿਊਸ ਕੀਤਾ, ਸਾਡੀ ਨੌਲੇਜ ਵਿੱਚ ਨਹੀਂ ਹੈ ਵੀ ਉਹਨਾਂ ਨੇ ਚਾਰਜ ਲੈ ਲਿਆ, ਨਹੀਂ ਲੈ ਲਿਆ, ਠੀਕ ਹੈ। ਬਟ ਅਦਰਵਾਈਜ਼ ਜਿਹੜਾ ਸੀ ਵੀ ਉਸ ਤੋਂ ਬਾਅਦ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਵੀ ਚੁਣਾਵ ਉਹਨਾਂ ਦੀ ਪ੍ਰੀਜ਼ਾਈਡਿੰਗ ਉਹਨਾਂ ਦੇ ਪ੍ਰੀਜ਼ਾਈਡ ਕਰ ਰਹੇ ਸੀ ਮੀਟਿੰਗ ਨੂੰ, ਤੇ ਉਹਦੇ ਵਿੱਚ ਚੁਣਾਵ ਕੀਤਾ ਗਿਆ। ਤੇ ਦੇਖੋ ਅੱਗੇ ਕੀ ਬਣਦਾ ਕੋਰਟ ਦੇ ਵਿੱਚ।
ਧੰਨਵਾਦ। ਤਾਂ ਹੁਣ ਤਿੰਨ ਹਫ਼ਤਿਆਂ ਦਾ ਟਾਈਮ ਦਿੱਤਾ, ਤਿੰਨ ਹਫ਼ਤਿਆਂ ਤੋਂ ਬਾਅਦ ਨਗਰ ਨਿਗਮ ਵੱਲੋਂ ਜਵਾਬ ਦਾਖਲ ਕੀਤਾ ਜਾਵੇਗਾ ਔਰ ਫਿਰ ਅਗਲੇਰੀ ਜਿਹੜੀ ਕਾਰਵਾਈ ਉਹ ਕੋਰਟ ਦੇ ਵਿੱਚ ਹੀ ਆਰੰਭੀ ਜਾਵੇਗੀ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।